ਤਵੀ ਚੜੀ ਹੋਈ ਆ, ਰੋਟੀਆਂ ਲਈ ਜਾਂਦੀਆਂ ਨੇ, ਇਧਰ ਬਾਪੂ ਪੇੜੇ ਕਰਕੇ ਦੇਈ ਜਾਂਦਾ, ਇਧਰ ਬਾਪੂ ਜੀ ਵੇਲੀ ਜਾਂਦੇ ਆ। ਚਲ ਆਹ ਕੰਮ ਤਾਂ ਮੋਦੀ ਨੇ ਚੰਗਾ ਕਰਤਾ ਨਾ, ਰੋਟੀ ਟੁੱਕ ਤਾਂ ਬਣਾਉਣਾ ਲਾਤਾ।
ਜੇ ਘਰਾਂ ਵਾਲੀ ਰੁੱਸ ਕੇ ਉੱਠ ਜਾਣਾ, ਬੰਦਾ ਭੁੱਖਾ ਨਹੀਂ ਮਰਦਾ, ਆਪਦੀਆਂ ਆਪੇ ਪਕਾ ਲੈਂਦਾ, ਕੋਈ ਪਰਵਾਹ ਨਹੀਂ ਹੁੰਦੀ ਆਪੇ।
ਅੱਛਾ
ਫਿਰ ਤਾਂਹੀਓ ਹੁਣ ਜਾ ਰੁੱਸਣੋਂ ਹਟ ਗਈਆਂ ਵੀ ਇਹ ਤਾਂ ਸਿੱਖ ਹੀ ਗਏ।
ਅੱਛਾ, ਇਹ ਵੀ ਸੌਖ ਹੋ ਗਿਆ।
ਹਾਂ, ਹੁਣ ਅੱਗੇ ਉਹ ਆਖਣ ਦੀ ਲੈ ਮੈਂ ਤੈਨੂੰ ਕਿੱਥੋਂ ਪਕਾ ਦਿਆਂ, ਅੱਧੀ ਰਾਤ ਆਏ। ਹੁਣ ਅਗਲਾ ਆਖਦਾ ਆਪੇ ਪਕਾ ਲਾਂਗੇ, ਤੂੰ ਨਾ ਪਕਾ।
ਊਂ ਫਿਰ ਘਰੇ ਹੁਣ ਜਾਂਦੇ ਬੇਬੇ ਕਹਿੰਦੀ ਹੋਊਗੀ ਕਦੇ, ਕਹਿ ਵੀ ਬਣਾ ਲਾ ਅੱਜ ਤੂੰ ਰੋਟੀ ਬਣਾ ਦੇ, ਅੱਜ ਮੈਨੂੰ ਖਵਾ ਦੇ?
ਨਹੀਂ, ਆਏ ਨਹੀਂ, ਆਏ ਨਹੀਂ ਕਹਿੰਦੀਆਂ ਜੀ, ਆਏ ਨਹੀਂ।
ਐ ਨਹੀਂ ਕਹਿੰਦੀਆਂ?
ਘਰੇ ਨਹੀਂ ਭਰਾਵਾ, ਇੱਥੇ ਬਣਾਉਂਦੇ ਨੇ।
ਹਾਂ,
ਅੱਛਾ
ਘਰੇ ਤਾਂ ਪੱਕੀਆਂ ਪਕਾਈਆਂ, ਇੱਥੇ ਕਰਦੇ ਸੇਵਾ ਭਰਾਵਾ ਇੱਥੇ।
ਹਾਂ। ਅੱਛਾ, ਅੱਜ ਸਬਜ਼ੀ ਕਾਹਦੀ ਬਣਾਈ ਹੈ?
ਸਬਜ਼ੀ ਅੱਜ ਆਈ ਆ ਆਲੂ,
ਆਲੂ।
ਆਲੂ ਹਾਂ, ਨਹੀਂ ਇਕੱਲੇ ਆਲੂ ਹੈ ਜੀ।
ਆਲੂ ਗਾਜਰਾਂ? ਕੱਲੇ ਆਲੂ।
ਹਾਂਜੀ
ਅੱਛਾ, ਸਾਗ ਸੂਗ ਵੀ ਧਰ ਲੈਂਦੇ ਫਿਰ ਕਦੇ?
ਹਾਂ, ਸਾਗ ਵੀ ਕਿਤੇ ਧਰ ਲਈਦਾ, ਸਭ ਕੁਝ ਬਣਾ ਲਈਦਾ, ਕਿਤੇ ਗਾਜਰਾਂ, ਕਿਤੇ ਗੋਭੀ। ਕੱਲ੍ਹ ਨੂੰ ਆਲੂ ਗੋਭੀ ਬਣਾਉਣੀ ਆ। ਪੰਜਾਬ 'ਚੋਂ ਬੱਸਾਂ ਆਉਣਗੀਆਂ ਬਹੁਤ ਜ਼ਿਆਦਾ।
ਪਿੰਡ ਘਰੇ ਜ਼ਿਆਦਾ ਦਿਲ ਲੱਗਦਾ ਕਿ ਇੱਥੇ ਦਿਲ ਜ਼ਿਆਦਾ ਲੱਗਦਾ?
ਉਹ ਜੀ ਦਿਲ ਤਾਂ ਹੁਣ ਇੱਥੇ ਉਹ ਲੱਗ ਹੀ ਜਾਂਦਾ।
ਸਾਡੀ ਜਿੰਦ ਜਾਨ ਮੋਰਚਾ। ਛੇ ਮਹੀਨੇ ਮੈਂ ਕੈਨੇਡਾ ਲਾ ਕੇ ਆਇਆ, ਪੰਜ ਦਿਨ ਹੋਇਆ ਇਹਨੂੰ ਆਉਣ ਸਾਰ ਮੈਂ ਸਿੱਧਾ ਇੱਥੇ ਆਇਆ ਜੀ।
ਅੱਛਾ
ਇੱਥੇ ਹੀ ਲੱਗਦਾ, ਹੁਣ ਵੀ ਨਹੀਂ ਕਰਦਾ, ਜਾਂਦਾ ਵੀ ਨਹੀਂ।
ਅੱਛਾ ਬਾਈ ਜੀ, ਕੈਨੇਡਾ ਕੰਮਕਾਰ ਕਰਦੇ ਹੋ ਕੋਈ ਕਿ ਬੱਚੇ ਰਹਿੰਦੇ ਆ?
ਹਾਂ, ਬੱਚੇ ਰਹਿੰਦੇ ਆ।
ਅੱਛਾ, ਬੱਚੇ ਕੈਨੇਡਾ ਰਹਿੰਦੇ ਤੇ ਤੁਸੀਂ ਇੱਥੇ ਧਰਨੇ ਤੇ ਲੱਗੇ ਹੋ ਸੇਵਾ ਕਰਨ।
ਹਾਂਜੀ, ਹਾਂ, ਧਰਨੇ ਤੇ, ਹਾਂ ਸੇਵਾ।
ਤੁਹਾਨੂੰ ਲੱਗਦਾ ਸਰਕਾਰ ਮੰਨੂਗੀ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਮਰਨ ਵਰਤ ਬੈਠੇ
ਮੰਨ ਜੂਗੀ, ਮੰਨ ਜੂਗੀ, ਬਾਬੇ ਨਾਨਕ ਨੇ ਮਨਾਉਣੇ ਆ ਜੀ।
ਜਿਵੇਂ ਪਿਛਲੀ ਵਾਰ ਮਨਾਏ ਸੀ?
ਹਾਂ ਜੀ, ਹਾਂ ਹਾਂ, ਮੰਨ ਜੂਗੀ। ਸਵੇਰ ਪਰਸੋਂ ਨੂੰ ਮੰਨੀ ਲਾ, ਗੋਡੀਆਂ ਸੱਟ ਲਾਂਗੇ।
ਰਾਤ ਦਾ ਸਮਾਂ ਤੇ ਖਨੌਰੀ ਬਾਰਡਰ ਤੇ ਆ ਅਸੀਂ, ਤੁਹਾਨੂੰ ਤਸਵੀਰਾਂ ਦਿਖਾਵਾਂਗੇ ਦੇਸੀ ਚੁੱਲ੍ਹਾ, ਤੇ ਇਹ ਚੁੱਲ੍ਹਾ ਪੰਜਾਬੀਆਂ ਦੀ ਕਹਿੰਦੇ ਸ਼ਾਨ ਹੁੰਦੀ ਆ। ਘਰਾਂ ਦੇ ਵਿੱਚ ਵੈਸੇ ਤਾਂ ਸਾਡੇ ਬੀਬੀਆਂ ਰੋਟੀ ਪਕਾਉਂਦੀਆਂ ਨੇ, ਪਰ ਜਿਹੜੇ ਇਹੋ ਜਿਹੇ ਸੰਘਰਸ਼ਾਂ ਦੇ ਵਿੱਚ ਕਈ ਵਾਰ ਬੰਦੇ ਵੀ ਜਿਹੜੇ ਰੋਟੀ ਟੁੱਕ ਕਰ ਲੈਂਦੇ ਨੇ ਤੇ ਰੋਟੀ ਬੜੀ ਸਵਾਦ ਵੀ ਬਣਾਉਂਦੇ ਨੇ। ਗੋਲ ਰੋਟੀ ਬਣਦੀ ਹੈ, ਨਹੀਂ ਬਣਦੀ, ਕੁਝ ਆਪਾਂ ਕਿਸਾਨੀ ਅੰਦੋਲਨ ਤੇ ਵੀ ਗੱਲਾਂ ਬਾਤਾਂ ਕਰਾਂਗੇ ਤੇ ਕੁਝ ਆਪਾਂ ਜਿਹੜੀਆਂ ਰੋਟੀ ਟੁੱਕ ਨੂੰ ਲੈ ਕੇ ਵੀ ਗੱਲਾਂ ਬਾਤਾਂ ਕਰਾਂਗੇ। ਬਾਪੂ ਜੀ ਰੋਟੀਆਂ ਬਣਾ ਰਹੇ ਨੇ, ਪੇੜੇ ਪੂੜੇ ਕਰ ਰਹੇ।
ਹਾਂਜੀ,
ਬਾਪੂ, ਗੋਲ ਪੇੜਾ ਹੋ ਜਾਂਦਾ ਫਿਰ?
ਮੈਂ ਕਹਿੰਦਾ ਫਟੇ ਚੱਕ ਹੋ ਜਾਂਦਾ ਬਾਬੇ ਨਾਨਕ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਦੀ ਨਾਲ।
ਹੂੰ।
ਉਹੀ ਕਰਦਾ, ਕਰੇ ਕਰਾਵੇ ਆਪੋ ਆਪ।
ਕਹਿੰਦੇ ਰੋਟੀ ਗੋਲ ਕਰਨੀ ਬਹੁਤ ਔਖੀ ਹੁੰਦੀ ਹੈ, ਬੀਬੀਆਂ ਕਹਿ ਦਿੰਦੀਆਂ।
ਨਹੀਂ ਨਹੀਂ ਜੀ, ਹੋ ਜਾਂਦੀ ਹੈ ਗੋਲ।
ਅੱਛਾ।
ਹਾਂ, ਰੋਟੀ ਨਹੀਂ ਗੋਲ ਗੋਲ ਦਾ ਕੀ ਹੈ।
ਹੂੰ
ਪੰਜ ਵਜੇ ਤੇ ਲੱਗੇ ਆਏ, ਤਿੰਨ ਵਜੇ ਤੇ ਲੱਗੇ ਹੋਏ ਆ ਲੰਗਰ ਨੂੰ, ਤੇ ਗ- ਆਟਾ ਇੱਕ ਗੱਟਾ ਗੁੰਨ ਦੀ ਦਾ ਸਵਾ ਮਣ, ਤੇ ਪਕਾ ਕੇ ਤੇ ਸਭ ਨੂੰ ਖਵਾਈ ਦੀ ਆ।
ਹੂੰ। ਅੱਛਾ।
ਫਰੀਦਕੋਟ ਦਾ ਲੰਗਰ ਹੈ ਸਾਂਝਾ ਸਾਰੇ ਫਰੀਦਕੋਟ ਦਾ। ਚਾਰ ਛੇ ਬਲਾਕ ਆ ਸਾਡੇ, ਜੈਤੋ, ਬਾਜਾਖਾਨਾ, ਕੋਟਕਪੂਰਾ, ਸਾਦਕ, ਆਏ ਆ ਸਾਰੇ ਛੇ ਬਲਾਕਾਂ ਦਾ।
ਹੂੰ। ਅੱਛਾ, ਕਿੰਨੇ ਚਿਰ ਤੋਂ ਬੈਠੇ ਹੋ ਇੱਥੇ ਆਏ ਹੋਏ ਹੋ?
ਸਾਨੂੰ ਦਸਵਾਂ ਤੇਰਾਂ ਫਰਵਰੀ ਤੋਂ ਦਸ ਮਹੀਨੇ ਹੋ ਗਏ ਹੋਣਗੇ।
ਅੱਛਾ, ਪਹਿਲੇ ਦਿਨ ਤੋਂ।
ਹਾਂ ਹਾਂ ਹਾਂਜੀ।
ਐਂ ਘੰਟਾ ਕੁ- ਦੋ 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 ਦਿਨ ਜਾ ਵੜੀ ਦਾ ਘਰੇ, ਮਾੜਾ ਮੋਟਾ ਤਾਂ ਫਿਰ ਘਰ ਦਾ ਵੀ ਫਿਕਰ ਹੁੰਦਾ ਹੀ ਹੈ।
ਹੂੰ ਹੂੰ ਰੋਟੀ ਟੁੱਕ ਫਿਰ ਵੰਡ ਕੇ ਕਰਦੇ ਹੋ ਵਾਰੀ ਵਾਰੀ ਨਾਲ?
ਹਾਂ, ਨਹੀਂ ਨਹੀਂ, ਇਹ ਫਰੀਦਕੋਟ ਦਾ ਲੰਗਰ ਆ ਜੀ ਸਾਰਿਆਂ ਦਾ।
ਅੱਛਾ,
ਇਹ ਇੱਥੋਂ ਕਿਹੜਾ ਮਰਜ਼ੀ ਕੋਈ ਖਾਵੇ ਕੋਈ।
ਨਹੀਂ ਬਣਾਉਣ ਦੀ ਡਿਊਟੀਆਂ ਵੀ ਲਾਈਆਂ ਹੁੰਦੀਆਂ ਨਾ।
ਹਾਂ ਹਾਂ, ਲੱਗੀਆਂ ਨੇ ਸਾਡੀਆਂ ਡਿਊਟੀਆਂ, ਬਾਰਾਂ ਬੰਦੇ ਆ ਅਸੀਂ ਲੰਗਰ 'ਚ।
ਅੱਛਾ। ਹੂੰ
ਇਹ ਇਹ ਹਾਂ, ਕੋਈ ਪਹਿਰੇ ਤੇ ਮੁੜ ਕੇ ਕੋਈ ਪਹਿਰੇ ਤੇ ਜਾ ਵੜਦੇ, ਦੂਜੇ ਲੰਗਰ ਵਾਲਿਆਂ ਲੰਗਰ ਹੀ ਬਣਾਉਣਾ, ਦੂਜਿਆਂ ਨੇ ਆਹ ਕਰੀ ਜਾਣਾ।
ਹੂੰ ਹੂੰ
ਕੋਈ ਕ- ਲੰਗਰ ਉੱਥੇ ਪਹਿਰੇ ਤੇ ਜਾਂਦਾ ਹੈ, ਕੋਈ ਕਿਤੇ ਅੱਡੋ ਅੱਡੀ, ਕੋਈ ਬਾਲਣ ਤੇ ਹੈ, ਕੋਈ ਕਾਸੇ ਤੇ, ਆਏਂ ਅੱਡੋ ਅੱਡੀ ਹੈ ਸਭ।
ਹੂੰ
ਹਾਂ, ਐਂ ਕਰੀਦਾ।
ਅੱਛਾ, ਪਿਛਲਾ ਅੰਦੋਲਨ ਵੀ ਲੜਿਆ ਹਨਾ, ਐਤਕੀ ਵੀ ਲੜਿਆ, ਕਹਿੰਦੇ ਯਾਦਾਂ ਬੜੀਆਂ ਹੁੰਦੀਆਂ ਗੀਆਂ।
ਅੰਦੋਲਨ ਦੀਆਂ ਯਾਦਾਂ ਜੀ, ਇਹ ਬਹੁਤ ਸਰਕਾਰਾਂ ਠੱਠ ਕਰਦੀਆਂ, ਰਲੀਆਂ ਮਿਲੀਆਂ ਸਭ।
ਹੂੰ
ਕੋਈ ਨਹੀਂ, ਕੋਈ ਕੋਈ ਬਾਦਲ ਕੇ ਨਹੀਂ ਚੰਗੇ, ਕੋਈ ਕਾਂਗਰਸ ਨਹੀਂ ਚੰਗੀ, ਕੋਈ ਝਾੜੂ ਵਾਲੇ ਨਹੀਂ ਚੰਗੇ। ਝਾੜੂ ਵਾਲੇ ਤਾਂ ਬਹੁਤ ਸਾਰਿਆਂ ਨਾਲੋਂ ਮਾੜੇ ਨਿਕਲ ਗਏ, ਜਮਾਂ ਬੇਕਾਰ ਹੀ ਨਿਕਲ ਗਏ।
ਹੂੰ ਹੂੰ
ਸੁਣਦਾ ਨਹੀਂ ਉਹ, ਉਹਦਾ ਮਾੜੀ ਮੋਟੀ ਸੁਣ ਵੀ ਲੈਂਦੇ ਸੀ, ਇਹ ਸੁਣਦੇ ਵੀ ਨਹੀਂ।
ਹੂੰ
ਬਹੁਤ ਚੰਦਰੇ ਆ ਇਹ।
ਹੁਣ ਲੱਗਦਾ ਸਰਕਾਰ ਮੰਨੂਗੀ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਮਰਨ ਵਰਤ ਬੈਠੇ?
ਮੰਨ ਜੂਗੀ, ਮੰਨ ਜੂਗੀ, ਬਾਬੇ ਨਾਨਕ ਨੇ ਮਨਾਉਣੇ ਆ ਜੀ।
ਹੂੰ
ਗੁਰੂ ਗੋਬਿੰਦ ਸਿੰਘ ਨੇ ਤੇ ਬਾਬੇ ਨਾਨਕ ਨੇ ਉਹਨਾਂ ਦੇ ਸਿਰ ਤੇ ਹੱਥ ਕਰਨਾ ਸਾਰਾ ਕੁਛ।
ਜਿਵੇਂ ਪਿਛਲੀ ਵਾਰ ਬਣਾਏ ਸੀ।
ਹਾਂ ਜੀ, ਹਾਂ ਹਾਂ, ਮੰਨ ਜੂਗੀ।
ਹੂੰ
ਸਵੇਰ ਪਰਸੋਂ ਨੂੰ ਮੰਨੀ ਲਾ, ਗੋਡਣੀ ਸੱਟ ਲਾਂਗੇ।
ਹਾਏ ਹਾਏ, ਮੈਨੂੰ ਲੱਗਦਾ ਜਿਵੇਂ ਪੇੜਾ ਗੋਲ ਕਰਦੇ ਹੋ, ਐ ਸਰਕਾਰ ਨੂੰ ਵੀ ਗੋਲ ਕਰੋਗੇ।
ਹਾਂ ਬਾਬ ਹਾਂ ਜੀ, ਹਾਂ ਜੀ, ਹਾਂ, ਐਂ ਕਰਾਂਗੇ।
ਹੂੰ ਉਧਰ ਬਾਪੂ ਜੀ ਰੋਟੀਆਂ ਪੂਰੀਆਂ ਗੋਲ ਗੋਲ ਬਣਾਈ ਜਾਂਦੇ ਆ, ਮੇਥੋਂ ਤਾਂ ਬਣਦੀ ਨਹੀਂ। ਮੈਂ ਪੁੱਛਦਾ ਬਾਪੂ ਨੂੰ। ਬਾਪੂ, ਗੋਲ ਰੋਟੀ ਬਣਾ ਲੈਂਦੇ ਹੋ ਵਧੀਆ ਹੈ, ਕਿਵੇਂ ਬਣਦੀ ਆ? ਮੈਨੂੰ ਵੀ ਸਿਖਾ ਦਿਓ ਯਾਰ।
ਆਹ ਹੱਥਾਂ ਨਹੀਂ ਗਿਆ, ਹੱਥਾਂ ਨਹੀਂ ਬਾਈ, ਆਹ ਵੇਖ ਲਓ।
ਕਿਹਨੇ, ਬੇਬੇ ਨੇ ਸਿਖਾਈ ਹੈ?
ਨਹੀਂ, ਦਿੱਲੀ ਨੇ ਤੇਰਾਂ ਮਹੀਨੇ ਲਾਏ ਲਗਾਤਾਰ ਦਿੱਲੀ, ਉੱਥੇ ਸਿੱਖ ਕੇ ਆਏ
ਦਿੱਲੀ ਨੇ? ਹਾਂ, ਚਲ ਆਹ ਕੰਮ ਤਾਂ ਮੋਦੀ ਨੇ ਚੰਗਾ ਕਰਤਾ ਨਾ, ਰੋਟੀ ਟੁੱਕ ਤਾਂ ਬਣਾਉਣਾ ਲਾਤਾ।
ਜੀ।
ਇੰਨਾ ਵੀ ਜੇ ਘਰਾਂ ਵਾਲੀ ਰੁੱਸ ਕੇ ਉੱਠ ਜੇ ਬੰਦਾ ਭੁੱਖਾ ਨਹੀਂ ਮਰਦਾ। ਜੇ ਘਰਾਂ ਵਾਲੀ ਰੁੱਸ ਕੇ ਉੱਠ ਜੇ ਨਾ, ਬੰਦਾ ਭੁੱਖਾ ਨਹੀਂ ਮਰਦਾ, ਆਪਦੀਆਂ ਆਪੇ ਪਕਾ ਲੈਂਦਾ।
ਅੱਛਾ। ਹੂੰ
ਹਾਂ, ਦਾਲਾਂ ਦੂਲਾਂ ਆਪੇ ਚੋ ਕਰ ਲੈਂਦਾ, ਧਾਰਾਂ ਚੋਣ ਜੱਟ ਜਾਣਦੇ ਹੁੰਦੇ ਆ, ਕੋਈ ਪਰਵਾਹ ਨਹੀਂ ਹੁੰਦੀ ਆਪੇ ਫਿਰ।
ਹੂੰ
ਤਾਂ ਹੁਣ ਜਾ ਰੁੱਸਣੋਂ ਹਟ ਗਈਆਂ ਵੀ ਇਹ ਤਾਂ ਸਿੱਖ ਹੀ ਗਏ।
ਅੱਛਾ, ਇਹ ਵੀ ਸੌਖ ਹੋ ਗਿਆ।
ਹਾਂ, ਹੁਣ ਅੱਗੇ ਉਹ ਆਖਣ ਦੀ ਲੈ ਮੈਂ ਤੈਨੂੰ ਕਿੱਥੋਂ ਪਕਾ ਦਿਆਂ, ਅੱਧੀ ਰਾਤ ਐ। ਹੁਣ ਅਗਲਾ ਆਖਦਾ ਆਪੇ ਪਕਾ ਲਾਂਗੇ, ਤੂੰ ਨਾ ਪਕਾਈ।
ਹੂੰ
ਐਂ ਕਰਦੀਆਂ, ਧਾਰਾਂ ਵੀ ਸਿੱਖ ਲਈਦੀਆਂ, ਦਾਲਾਂ ਵੀ ਧਰ ਲਈਦੀਆਂ, ਕੱਪੜੇ ਵੀ ਧੋ ਲਈਦੇ, ਸਾਰਾ ਕੰਮ ਸਿੱਖੇ ਹੋਏ ਆ, ਦਿੱਲੀ ਦੇ ਨੇ ਸਿਖਾਏ ਹੋਏ ਆ।
ਹੂੰ ਹੂੰ
ਹਾਂਜੀ।
ਅੱਛਾ ਬਾਪੂ, ਊਂ ਫਿਰ ਘਰੇ ਹੁਣ ਜਾਂਦੇ ਬੇਬੇ ਕਹਿੰਦੀ ਹੋਊਗੀ ਕਦੇ, ਕਹਿੰਦੀ ਵੀ ਬਣਾ ਲਾ ਅੱਜ ਤੂੰ ਰੋਟੀ ਬਣਾ ਦੇ, ਅੱਜ ਮੈਨੂੰ ਖਵਾ ਦੇ?
ਨਹੀਂ, ਆਏਂ ਨਹੀਂ, ਆਏਂ ਨਹੀਂ ਕਹਿੰਦੀਆਂ ਜੀ, ਆਏਂ ਨਹੀਂ।
ਐ ਨਹੀਂ ਕਹਿੰਦੀਆਂ?
ਘਰੇ ਨਹੀਂ ਭਰਾਵਾ, ਇੱਥੇ ਬਣਾਉਣਾ ਅੰਦੋਲਨ।
ਹਾਂ
ਅੱਛਾ।
ਬੇਬੇ ਨੂੰ ਵੀ ਹੁਣ ਦੀਂਦਾ ਹੀ ਆ ਵੀ ਮੈਂ,
ਘਰੇ ਤਾਂ ਪੱਕੀਆਂ ਪਕਾਈਆਂ, ਇੱਥੇ ਕਰਦੇ ਸੇਵਾ ਭਰਾਵਾ, ਇੱਥੇ ਕੋਈ ਵੀ
ਹਾਂ
ਹਾਂ, ਬੇਬੇ ਨੂੰ ਵੀ ਦੀਂਦਾ ਹੀ ਆ ਸਾਰਾ ਕੁਛ
ਕੰਮ ਕਰ।
ਹੂੰ
ਵੀ ਮੇ ਮੇਰੇ ਧੀਆਂ ਪੁੱਤ ਉੱਥੇ ਬੈਠੇ ਆ, ਉਹਦੀ ਖਾਤਰ ਹੀ ਬੈਠੇ ਆ, ਉਹ ਸਾਡੀ ਖਾਤਰ ਬੈਠਾ।
ਸਹੀ ਗੱਲ ਆ।
ਹਾਂ, ਜੇ ਉਹਨੂੰ ਕੁਛ ਹੋ ਗਿਆ ਤਾਂ ਬਸ ਖਤਮ ਹੀ ਆ ਕਹਾਣੀ।
ਹੂੰ
ਅਸੀਂ ਤਾਂ ਉੱਥੇ ਦੀ ਖਾਤਰ ਹੀ ਬੈਠੇ ਆ।
ਹੂੰ
ਹਾਂ, ਨਹੀਂ ਅਗਾ ਇਹ ਇੱਥੋਂ ਅਗਲਾ ਆਖਦਾ ਵੀ ਕਿਹੜਾ ਲੰਗਰ ਪਕਾ ਕੇ ਦੇਵੇ ਤੁਹਾਨੂੰ।
ਹੂੰ
ਉਹਨੇ ਆਖਿਆ ਵੀ ਇਹ ਆਖਿਆ ਚਲੋ ਬਾਬੇ ਨਾਨਕ ਦੀ ਕਿਰਪਾ ਨਾਲ ਪਕਾਉਣੇ ਆ ਭਾਈ।
ਹੂੰ ਇਹ ਬਾਬੇ ਨਾਨਕ ਦਾ ਲੰਗਰ ਹੈ ਜੀ ਬਿਲਕੁਲ।
ਹਾਂ, ਬਾਬੇ ਨਾਨਕ ਦਾ ਹੀ ਆ ਵੀ।
ਹੂੰ ਆ ਦਿਖਾ ਦਿਓ ਇੱਕ ਵਾਰੀ ਤਸਵੀਰ, ਤਵੀ ਚੜੀ ਹੋਈ ਆ, ਰੋਟੀਆਂ ਲਈ ਜਾਂਦੀਆਂ ਨੇ, ਇੱਧਰ ਬਾਪੂ ਪੇੜੇ ਕਰਕੇ ਦੇਈ ਜਾਂਦਾ, ਇੱਧਰ ਬਾਪੂ ਜੀ ਵੇਲੀ ਜਾਂਦੇ ਆ। ਅੱਛਾ ਬਾਪੂ, ਕਹਿੰਦੇ ਪੁੱਛਣੀ ਨਹੀਂ ਚਾਹੀਦੀ ਹੁੰਦੀ, ਉਮਰ ਪੁੱਛ ਲਾਂ ਮੈਂ, ਕਿੰਨੀ ਹੋ ਗਈ ਤੁਹਾਡੀ?
ਮੇਰੀ ਤਰਵੰਜਾ ਸਾਲ, ਤਰਵੰਜਾ ਸਾਲ ਜੀ।
ਤਰਵੰਜਾ ਸਾਲ। ਤੁਹਾਡੀ ਜੀ?
ਗਿਆਰਾਂ ਬਾਰਾਂ।
ਸੱਠ ਸਾਲ ਹੈ ਜੀ।
ਸੱਠ ਸਾਲ, ਕਿਆ ਬਾਤ ਆ।
ਹਾਂਜੀ।
ਇੰਨੀ ਉਮਰ ਦੇ ਵਿੱਚ ਉੱਤੋਂ ਠੰਡ ਇੰਨੀ ਪੈ ਰਹੀ ਆ, ਹੁਣ ਪੋਹ ਦਾ ਮਹੀਨਾ ਸ਼ੁਰੂ ਹੋ ਗਿਆ ਤੇ ਤੁਸੀਂ ਬਾਹਰ ਬੈਠੇ ਲੱਗੇ ਪਏ ਹੋ।
ਉਹ ਬਾਬਾ ਨਾਨਕ ਹੀ ਕਰਦਾ, ਕਿਹੜਾ ਕੋਈ ਸੱਚੇ ਪਾਤਸ਼ਾਹ।
ਹੂੰ ਸੱਚੇ ਪਾਤਸ਼ਾਹ ਦੀ ਮਿਹਰ ਆ ਨਾ।
ਹਾਂ ਹਾਂ ਹਾਂ, ਬਾਬੇ ਨਾਨਕ ਦੀ ਮਿਹਰ ਹੀ ਹੈ।
ਉਹ ਕਰ ਦਾਂਗੇ।
ਹਾਂ।
ਅੱਛਾ, ਅੱਜ ਸਬਜ਼ੀ ਕਾਹਦੀ ਬਣਾਈ ਹੈ?
ਸਬਜ਼ੀ ਅੱਜ ਇਹ ਆ, ਆਲੂ।
ਆਲੂ।
ਆਲੂ ਹਾਂ, ਨਹੀਂ ਇਕੱਲੇ ਆਲੂ ਹੈ ਜੀ।
ਆਲੂ ਗਾਜਰਾਂ? ਕੱਲੇ ਆਲੂ।
ਹਾਂਜੀ।
ਅੱਛਾ, ਸਾਗ ਸੂਗ ਵੀ ਧਰ ਲੈਂਦੇ ਫਿਰ ਕਦੇ?
ਹਾਂ, ਸਾਗ ਵੀ ਕਿਤੇ ਧਰ ਲਈਦਾ, ਸਭ ਕੁਝ ਬਣਾ ਲਈਦਾ, ਕਿਤੇ ਗਾਜਰਾਂ, ਕਿਤੇ ਗੋਭੀ। ਕੱਲ੍ਹ ਨੂੰ ਆਲੂ ਗੋਭੀ ਬਣਾਉਣੀ ਆ। ਪੰਜਾਬ 'ਚੋਂ ਬੱਸਾਂ ਆਉਣਗੀਆਂ ਬਹੁਤ ਜ਼ਿਆਦਾ।
ਹੂੰ
ਫਰੀਦਕੋਟ ਜ਼ਿਲ੍ਹੇ ਦੀਆਂ ਕਿੰਨੀਆਂ ਵੀ ਆਈਆਂ ਬੱਸਾਂ, ਸਭ ਨੂੰ ਬੀਬੀਆਂ ਨੂੰ ਬਾਈ ਆਉਣਗੇ, ਇਕੱਠ ਬਹੁਤ ਹੋ ਜਾਂਦਾ, ਸਭ ਨੂੰ ਲੰਗਰ ਖਵਾ ਕੇ ਤੋਰੀਦਾ।
ਅੱਛਾ, ਇੱਕ ਗੱਲ ਦੱਸਿਓ, ਪਿੰਡ ਘਰੇ ਜ਼ਿਆਦਾ ਦਿਲ ਲੱਗਦਾ ਕਿ ਇੱਥੇ ਦਿਲ ਜ਼ਿਆਦਾ ਲੱਗਦਾ?
ਉਹ ਜੀ ਦਿਲ ਤਾਂ ਹੁਣ ਇੱਥੇ ਉਹ ਲੱਗ ਹੀ ਜਾਂਦਾ, ਫਸੇ ਵੇ ਕਰਕੇ ਲੱਗਦਾ।
ਇੱਥੇ ਹੀ ਲੱਗਦਾ ਬਈ, ਜਮਾਂ ਫੁੱਲ ਲੱਗਦਾ, ਘਰੇ ਜਾਣ ਨੂੰ ਨਹੀਂ ਕਰਦਾ।
ਹਾਂ ਨਹੀਂ ਹਾਂ ਨਹੀਂ।
ਹੈ? ਅੱਛਾ, ਬਾਈ ਬਾਈ ਨਾ ਕਰਦੇ ਆ, ਖੜਦਾ ਬਾਈ, ਮੈਂ ਇੱਧਰ ਨੂੰ ਆਉਣਾ ਬਾਈ। ਅੱਛਾ,
ਇਹ ਗੱਲ ਆ ਸਾਡੇ ਮੋਰਚੇ ਤੇ, ਅਸੀਂ ਮੋਰਚਾ ਜਿੱਤਦੇ ਆ ਤੇ ਸਾਡਾ ਹੌਸਲਾ ਵੱਧਦਾ। ਅਸੀਂ ਆਪਦੇ ਪ੍ਰਧਾਨ ਦੀ।
ਸਾਡਾ ਜਿੰਦ ਸਾਡੀ ਜਿੰਦ ਜਾਨ ਹੈ, ਗੱਲ ਹੀ ਖਤਮ ਹੈ।
ਹੂੰ
ਸਾਡੀ ਜਿੰਦ ਜਾਨ ਹੈ ਮੋਰਚਾ। ਛੇ ਮਹੀਨੇ ਮੈਂ ਕੈਨੇਡਾ ਲਾ ਕੇ ਆਇਆ, ਪੰਜ ਦਿਨ ਹੋਇਆ ਇਹਨੂੰ ਆਉਣ ਸਾਰ ਮੈਂ ਸਿੱਧਾ ਇੱਥੇ ਆਇਆ।
ਅੱਛਾ, ਹੂੰ ਕੈਨੇਡਾ ਤੋਂ ਸਿੱਧਾ ਮੋਰਚੇ 'ਚ?
ਮੈਂ ਨਹੀਂ, ਚਾਰ ਦਿਨ ਤਾਂ ਘਰੇ ਵੀ ਲਾਏ ਆ,
ਚਲੋ ਚਾਰ ਦਿਨ ਘਰੇ ਸਿੱਧਾ ਹੀ ਹੋ ਗਿਆ।
ਉਹ ਸਿੱਧਾ ਹੀ ਹੋ ਗਿਆ ਇੱਥੇ ਆਇਆ ਜੀ।
ਹਾਂ,
ਇੱਥੇ ਹੀ ਲੱਗਦਾ, ਹੁਣ ਵੀ ਨਹੀਂ ਕਰਦਾ, ਜਾਂਦਾ ਵੀ ਨਹੀਂ।
ਅੱਛਾ, ਕਹਿੰਦੇ ਇੱਥੇ ਯਾਰ ਦੋਸਤ ਬਣ ਜਾਂਦੇ ਆ ਨਾ, ਇਕੱਠੇ ਹੋ ਜਾਂਦੇ ਆ, ਇਕੱਠੇ ਬੈਠ ਕੇ।
ਹਾਂ, ਫਤਿਹ ਕਰਕੇ ਜਾਣਾ। ਦਿੱਲੀ ਵੇਲੇ ਵੀ ਸੀ।
ਜਿਹੜਾ ਜਿਹੜਾ ਮੈਨੂੰ ਲੱਗਦਾ ਪਿੰਡਾਂ 'ਚ ਖਤਮ ਹੋ ਗਿਆ ਸੱਥਾਂ ਵਾਲਾ, ਲੋਕ ਘਰਾਂ 'ਚ ਤਾਂ ਛੇਤੀ ਵੜ ਜਾਂਦੇ ਆ, ਕਹਿੰਦਾ ਠੰਡ ਆ, ਮੋਬਾਈਲਾਂ ਨੇ ਅੱਜ ਕੱਲ੍ਹ ਉਹ ਕਰਤੇ, ਪਰ ਇੱਥੇ ਆ ਕੇ ਮੈਨੂੰ ਲੱਗਦਾ ਇਕੱਠੇ ਬੈਠ ਕੇ ਰੋਟੀ ਖਾਣੀ, ਇਕੱਠੇ ਬੈਠ ਕੇ ਗੱਲਾਂ ਮਾਰਨੀਆਂ, ਉਹ ਇੱਥੇ ਹੀ ਆ ਕੇ ਮਿਲਦਾ ਹੈਗਾ।
ਹੂੰ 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 ਹਾਂ, ਨਹੀਂ, ਮੇਰੇ ਸਾਰੇ ਯਾਰ ਦੋਸਤ ਹੀ, ਮੇਰੇ ਸਾਡਾ ਸਾਰਾ ਸਾਡਾ ਪਰਿਵਾਰ ਹੀ ਸਿੱਧੂਪੁਰ ਹੈ। ਦਿੱਲੀ ਵੇਲੇ ਵੀ ਅਸੀਂ ਇਕੱਠੇ ਸੀ। ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਚੀਮੇ ਮੰਡੀ ਧਰਨਾ ਲੱਗਿਆ ਸੀ, ਉਹ ਤੋਂ ਲੈ ਕੇ ਚੌਵੀ ਹੋ ਗਿਆ, ਛੇ ਸਾਲ ਹੋ ਗਏ।
ਹੂੰ ਹੂੰ ਹੂੰ
ਉਹ ਤੀਕ ਸਾਡੇ ਬਾਪੂ ਪ੍ਰਧਾਨ ਜੀ ਦੇ ਨਾਲ ਹੀ ਅਸੀਂ ਤੇ ਨਾਲ ਹੀ ਅਸੀਂ ਰਵਾਂਗੇ।
ਹੂੰ ਬਾਈ ਜੀ, ਕੈਨੇਡਾ ਕੰਮਕਾਰ ਕਰਦੇ ਹੋ ਕੋਈ ਕਿ ਬੱਚੇ ਰਹਿੰਦੇ ਆ?
ਬੱਚੇ ਰਹਿੰਦੇ ਆ।
ਅੱਛਾ, ਬੱਚੇ ਕੈਨੇਡਾ ਰਹਿੰਦੇ ਤੇ ਤੁਸੀਂ ਇੱਥੇ ਧਰਨੇ ਤੇ ਲੱਗੇ ਹੋ ਸੇਵਾ ਕਰਨ ਜੀ।
ਹਾਂਜੀ, ਹਾਂ, ਧਰਨੇ ਤੇ, ਹਾਂ, ਸੇਵਾ।
ਕਿਆ ਬਾਤ ਆ ਜੀ। ਤਾਂ ਬਿਲਕੁਲ ਇਹ ਬਾਬੇ ਨਾਨਕ ਦਾ ਲੰਗਰ ਪਕਾ ਰਹੇ ਸੀ, ਤਾਂ ਅਸੀਂ ਗੱਲਬਾਤ ਕੀਤੀ ਤਾਂ ਇਹ ਚੜ੍ਹਦੀ ਕਲਾ ਦੇ ਵਿੱਚ ਕਿਵੇਂ ਰਹਿੰਦੇ ਨੇ। ਜਿਹੜੇ ਲੋਕ ਸਵਾਲ ਕਰਦੇ ਨੇ ਕਿ ਕੀ ਇਹ ਯਾਰ ਇਹ ਲੋਕ ਇੰਨੇ ਦੁੱਖ ਤਕਲੀਫਾਂ ਸਹਿ ਕੇ ਵੀ ਖੁਸ਼ ਕਿਵੇਂ ਰਹਿ ਲੈਂਦੇ ਆ, ਉਹ ਆਹ ਸੱਚਾਈ ਆ, ਕਿਉਂਕਿ ਇਹ ਪਿਆਰ ਆ, ਇਹ ਆਪਸੀ ਪਿਆਰ ਆ, ਆਪਸੀ ਭਾਈਚਾਰਕ ਸਾਂਝ ਆ ਅਤੇ ਸਭ ਤੋਂ ਵੱਡੀ ਸਾਡੇ ਗੁਰੂਆਂ ਦੀ ਬਖਸ਼ਿਸ਼ ਆ, ਗੁਰੂ ਨਾਨਕ ਪਾਤਸ਼ਾਹ ਦੀ ਬਖਸ਼ਿਸ਼ ਆ। ਇਹ ਤਾਂ ਪੰਜਾਬ ਗੁਰੂਆਂ ਦੇ ਨਾਮ ਦੇ ਉੱਤੇ ਵਸਦਾ ਹੈਗਾ, ਪੰਜਾਬ ਗੁਰੂਆਂ ਦੀ ਧਰਤੀ ਆ।
ਬੋਲੇ ਸੋ ਨਿਹਾਲ।
ਤਾਂ ਖਨੌਰੀ ਬਾਰਡਰ ਦੇ ਉੱਤੇ ਚੜ੍ਹਦੀ ਕਲਾ ਦੀਆਂ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਹੁਣ ਮੈਨੂੰ ਤੇ ਮੇਰੇ ਸਾਥੀ ਗੁਰਜਿੰਦਰ ਸਿੰਘ ਨੂੰ ਦਿਓ ਇਜਾਜ਼ਤ, ਬਣੇ ਰਹੋ The impact ਦੇ ਨਾਲ। ਧੰਨਵਾਦ।